ਪੱਧਾਂ ਜਿਹੜਾ ਸਾਨੂੰ ਅੰਦੋਲਨ ਹੈ ਲਗਾਤਾਰ ਜਿਹੜਾ جاری ਹੈ ਤਾਂ ਉਹਨੂੰ ਕਿਵੇਂ ਦੇਖਦੇ ਨੇ ਜਿਹੜੀ ਸਰਕਾਰ ਮੰਨੀਆਂ ਹੋਈਆਂ ਮੰਗਾਂ ਨੂੰ ਵੀ ਨਹੀਂ ਮੰਨ ਰਹੀ। ਮੇਰਾ ਖਿਆਲ ਹੈ ਵੀ ਅੰਦੋਲਨ ਜਦੋਂ ਅਸੀਂ 2020 ਦੇ ਵਿੱਚ ਸ਼ੁਰੂ ਕਰੀਤਾ ਸੀਗਾ। ਉਦੋਂ ਅਸੀਂ ਪੰਜਾਬ 'ਚ ਬਹਾਵ ਸਰਗਰਮੀ ਦਿਖਾਈ ਸੀ। ਜਿਵੇਂ ਕਹ ਜੀ ਇਹ 13 ਜੱਥੇ ਬੰਦੀਆਂ ਇਕੱਟੀਆਂ 12 ਇਕੱਟੀਆਂ ਹੋਲੀਆਂ ਸੀ 32 ਹੋ ਗਏ। ਤੇ 50 60 ਤਾਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰੈਸ ਕਾਨਫਰੰਸਾਂ ਹੋਈਆਂ। ਫਿਰ ਅਸੀਂ ਮੋਟਰਸਾਈਕਲ ਮਾਰਚ ਕੀਤਾ। ਫਿਰ ਇਸ ਕਿਨ ਸੜਕਾਂ ਰੋਕੀਆਂ ਸਾਰੀਆਂ ਫਿਰ ਅਸੀਂ ਗੱਡੀਆਂ ਦੇ ਲੈਣਾਂ ਤੇ ਬੈਠੇ 2 ਮਹੀਨੇ ਮਤਲਬ ਉਦੋਂ ਪੰਜਾਬ ਨੂੰ ਸਾਰਿਆਂ ਨੂੰ ਅਸੀਂ ਨਾਲ ਜੋੜਦੇ ਨਾਲ ਦੇ ਨਾਲ ਹਰਿਆਣਾ ਜੁੜ ਗਿਆ ਜੀਗਾ ਉਦੋਂ ਦੋਲਣ ਚ ਲੋਕਾਂ ਦੀ ਵੱਡੀ ਸਹਿਮਤੀ ਸੀ ਇਹ ਜਿਹੜਾ ਦੋਲਣ ਹੁਣ ਛੇੜਿਆ ਇਹ ਦੋ ਬੰਦਿਆਂ ਨੇ ਛੇੜਿਆ ਪੰਜਾਬ ਦੇ ਵਿੱਚੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾਂ ਅਧੋਲਣ ਛੇੜਿਆ ਗਿਆ ਹੋ ਸਹਿਮਤੀ ਨਹੀਂ ਲਈ ਗਈ ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ ਜਾ ਕੇ ਦੋਨੇ ਜੇ ਕਹੇ ਜੀ ਇਹ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ ਏਕਤਾ ਦੀ ਨਹੀਂ ਇੱਕ ਮਰਨ ਵਰਤ ਤੇ ਬਹਿ ਗਿਆ ਇੱਕ ਰੋਜ ਮਰਜੀ ਵੜੇ ਜਿਹਾ ਤੌਰ ਤੇ 100 ਬੰਦਾ ਤੋਰਦਾ ਹੈਗਾ ਉਹ ਮਤਲਬ ਵੀ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗਈ ਇਸ ਕਰਕੇ ਦੂਲਨ ਫਸ ਗਿਆ ਮਤਲਬ ਕਿਵੇਂ ਦੇਖ ਲਓ ਜਿਹੜੇ ਦਲੇਵਾਲ ਸਾਹਿਬ ਨੇ ਮਰਨ ਵਰਤ ਤੇ ਬਹਿਣੇ ਸੇ ਇਤ ਉਹਨਾਂ ਦੀ ਕਾਫੀ ਜ਼ਿਆਦਾ ਖਰਾਬਾ ਕਿ ਲੱਗਦਾ ਨਹੀਂ ਕਿ ਸਾਰੇ ਜਥੇਬੰਦੀਆਂ ਨੂੰ ਕਿਸਾਨੀ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੋਣਾ ਚਾਹੀਦਾ ਦੂਲਨ ਬਣਨ ਤੋਂ ਪਹਿਲਾਂ ਜਿਵੇਂ ਪਹਿਲਾਂ ਇਕੱਠੇ ਹੋ ਜੀ ਚੱਲਦੇ ਦੂਲਨ ਚ ਇਕੱਠੇ ਹੋਣਾ ਮੁਸ਼ਕਲ ਹੁੰਦਾ ਹੈਗਾ ਔਕਾ ਹੁੰਦਾ ਹੈਗਾ ਮਤਲਬ ਪਹਿਲਾਂ ਇਕੱਠੇ ਹੋਣ ਖੋਕੇ ਦੋਨੋਂ ਵਾਕੇ ਦੇ ਫੈਸਲਾ ਕਰਨਾ ਪੈਂਦਾ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ ਮੈਂ ਤਾਂ ਮਰਨ ਹੱਕ ਵਰਤੇ ਹੱਕ ਚ ਹੀ ਨਹੀਂ ਹੈਗਾ ਨਾ ਪਹਿਲਾਂ ਕਦੇ ਹੱਕ ਚਾਹ ਨਾ ਫੇਰ ਕਦੇ ਹੱਕ ਚ ਜਾਊਗਾ ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ ਮਰਨ ਵਰਤੇ ਬੈਠੋ ਨਹੀਂ ਬੈਠਣਾ ਚਾਹੀਦਾ ਹੁਣ ਲੀਡਰ ਥੋੜਾ ਬਣਦਾ ਛੇਤੀ ਕਦੇ ਲਾ ਜਾਮਦਾ ਫਿਰ ਪਾਲਦਾ ਫਿਰ ਬਲਾਗ ਦਾ ਪ੍ਰਧਾਨ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਫਿਰ ਭਾਰਤ ਵੱਧ ਦਾ ਲੀਡਰ ਬਣਦਾ ਹੁਣ ਡੱਲੇ ਵਾਲੇ ਇੱਕ ਨੇ ਲੀਡਰ ਥੋੜੀ ਬਣ ਗਿਆ ਘਟੋ ਘਟ 40 45 ਸਾਲ ਲੱਗੇ ਨੇ ਉਹਦੇ ਤੇ ਉਸ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ ਜਾ ਉਹਨੇ ਬੈਠ ਜਾਣਾ ਜਿਹੜੇ ਸਾਥੀ ਉਹਦੇ ਕੋਲੇ ਨਹੀਂ ਜਿੱਥੇ ਬੰਦੀਆਂ ਤੇ ਉਹਨੂੰ ਰੋਕਿਆ ਨਾ ਮਾਰੀ ਗੱਲ ਹੈ ਉਹਨੇ ਕਹਿੰਦੇ ਵੀ ਨਹੀਂ ਮਰਨ ਵਰਤੇ ਨਹੀਂ ਬੈਠਣਾ ਉਹ ਉਲਣਾਗੇ ਚਾਹੀ ਲੜੀ ਜਾਂਦੇ ਕੀ ਫਰਕ ਪੈਂਦਾ ਸੀਗਾ ਦੋਲਣ ਤਾਂ ਫਸ ਗਿਆ ਕੀ ਡੱਲਿਆ ਦੀ ਜਾਨ ਬਚਾਈਏ ਕਿ ਦੋਲਣ ਵਾਪਸ ਲਈਏ ਮਾਦਰ ਸਰਕਾਰ ਮੰਗਾ ਮੰਨ ਦੀ ਮੰਗਾ ਮੈਂ ਕਹਿੰਦਾ ਸਾਡੀਆਂ ਹੈਗੀਆਂ ਅਸੀਂ ਕਿਹੜਾ ਮੰਗਾ ਤੇ ਲੜਦੇ ਨਹੀਂ ਲੜਦੇ ਆ ਸਾਡੀਆਂ ਮੰਗਾ ਪਰ ਜੇ ਸਾਡੀਆਂ ਮੰਗਾ ਹੈ ਫੇ ਸਾਝੀ ਪਹਿਲਾਂ رائے ਵੀ ਬਣਦੀ ਹੁੰਦੀ ਹੈ ਪੰਜਾਬ ਚ ਬਹਿ ਕੇ ਬਣਦੀ ਪੰਜਾਬ ਚ ਲੜਦੇ ਹੌਲੀ ਹੌਲੀ ਦੋਲਣ ਕਰਨ ਫਿਰ ਫੇ رائے ਬਣਦੀ ਕੀ ਸਟੇਟ ਸਰਕਾਰ ਨਾਲ ਟਰੌਣੀ ਹੈ ਜਾ ਮਤਲਬ ਬਲ ਸੈਂਟਰ ਸਰਕਾਰ ਤੋਂ ਢਾਉਣੀ ਹੈ ਮੇਰਾ ਖਿਆਲ ਹੈ ਹੁਣ ਲੋੜ ਤੇ ਸਟੇਟ ਸਰਕਾਰਾਂ ਨੂੰ ਢਾਉਣ ਦੀ ਉਹਨਾਂ ਨਾਲ ਕੁਝ ਮੰਗਾਂ ਬਣਦੀਆਂ ਜਿਨ੍ਹਾਂ ਨੇ ਸਾਥੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣੇ ਨਾ ਕਿਸੇ ਸਟੇਟ ਦੇ ਵੀ ਹੋਣ ਤੇ ਜੁਪੀ ਦੇ ਹੋਣ Rajasthan ਦੇ ਹੋਣ ਚਾਹੇ ਪੰਜਾਬ ਦੇ ਹੋਣ ਕੋਈ ਹੋਣ ਉਹਨਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਸੀ ਸਾਰੇ ਮੋਰਚੇ ਨੂੰ ਇਹ ਜਾ ਕੇ ਦੋ ਜੱਥੇਬੰਦੀਆਂ ਹਕੂਮਤ ਦੋ ਜੱਥੇਬੰਦੀਆਂ ਜਾ ਕੇ ਉੱਥੇ ਮੋਰਚਾ ਲਾ ਲਿਆ ਤੇ ਮੇਰੇ ਹਿਸਾਬ ਤੇ ਠੀਕ ਨਹੀਂ ਹੋਇਆ ਗਲਤ ਹੋਇਆ ਤਪਰ ਇਲਜ਼ਾਮ ਵੀ ਲੱਗਦੇ ਨੇ ਪ੍ਰਧਾਨ ਸਾਹਿਬ ਕਹਿੰਦੇ ਜਦੋਂ ਦਿੱਲੀ ਅੰਦੋਲਨ ਤੋਂ ਪੈਸੇ ਇਕੱਠੇ ਕਰਨੇ ਸੀ ਉਦੋਂ ਤਾਂ ਸਾਰੇ ਜਿ세 ਬੰਦੇ ਕੱਟੀਆਂ ਸੀ ਪਰ ਹੁਣ ਜਿਹੜੇ ਅੰਦੋਲਨ ਕਰ ਰਹੇ ਨੇ ਜੇ ਆਪਾਂ ਬੰਦੇ ਇਹਦੀ ਗੱਲ ਕਰੀਏ ਜਾਂ ਡੱਲੇਵਾਲ ਸਾਹਿਬ ਦੀ ਤਾਂ ਉਹ ਗੱਲ ਤਾਂ ਫਿਰ ਕਿਸਾਨੀ ਦੀ ਕਰ ਰਹੇ ਨੇ ਕੋਈ ਕਿਸੇ ਨੇ ਪੈਸੇ ਨਹੀਂ ਇਕੱਠੇ ਕਰੇ ਅੰਦੋਲਨ ਨੂੰ ਪੈਸੇ ਭੇਜੇ ਨੇ ਉਹਦਾ ਪੈਸੇ ਪੈਸਾ ਹਿਸਾਬ ਦਿੱਤਾਗਾ ਨਾ ਸਾਡੇ ਲੀਡਰ ਨੇ ਕਿਸੇ ਨੇ ਪੈਸੇ ਖਾਦੇ ਨੇ ਭਗਵੰਤ ਨੇ ਇੱਕ ਬਿਆਨ ਦਿੱਤਾ ਦੀ ਡੱਲੇ ਪੈਸਿਆਂ ਦਾ ਮਾਰਾ ਬੈਠਾ ਮੈਂ ਤੁਰਤ ਜਵਾਬ ਤਾਂ ਬਿਲਕੁਲ ਨਹੀਂ ਕੋਈ ਡੱਲੇ ਪੈਸਿਆਂ ਦਾ ਮਾਰ ਕੇ ਬੈਠਾ ਕਿਸਾਨਾਂ ਦੀ ਮੰ ਸੱਤਵਾਂ ਵਾਰਤਾ ਮੇਰੇ ਹਿਸਾਬ ਚ 6 ਵਾਰਤੇ ਨੇ ਪਹਿਲਾਂ ਰੱਖੇ ਨੇ ਚਲੋ ਸਰਕਾਰਾਂ ਨੇ ਚਕਾਤੇ ਅਫਸਰਾਂ ਨੇ ਚਕਾਤੇ ਕਿਵੇਂ ਚਕਾਤੇ ਪਰ ਹੁਣ ਗੱਲ ਪੂਰੀ ਫਸੀ ਹੋਈ ਐ ਇਹ ਗੱਲ ਕਿਉਂ ਮੰਗਾ ਸਖਤ ਨੇ ਉਹਦਾ ਮਤਲਬ ਹੁਣ ਰਾਤ ਦਾ ਇਹ ਇੰਟਰਵਿਊ ਸੁਣੀ ਆ ਉਹਨਾਂ ਦੀ ਮਤਲਬ ਉਹ ਇੱਕ ਆਗੂ ਦੀ ਵੀ ਟੀਯੂਓ ਦੇ ਵਿੱਚੋਂ ਬਾਹਰ ਆਉ ਇਹ ਤਾਂ ਬਹੁਤ ਵੱਡੀ ਮੰਗ ਐ ਮਤਲਬ ਜਿਹੜਾ ਟੈਬੂ ਹੈਗਾ ਦੁਨੀਆ ਪੱਧਰ ਦੇ ਉੱਤੇ ਬਣਿਆ ਹੋਇਆ ਉਹ ਤੋਂ ਸਰਕਾਰ ਦਾ ਬਾਹਰ ਆਉਣਾ ਬਹੁਤ ਵੱਡੀ ਗੱਲ ਐ ਮਤਲਬ ਚਲ ਹਜੇ ਸਰਕਾਰ ਮੇਰਾ ਖਿਆਲ ਜਨਸਾ ਦੇ ਭਾਵ ਮੰਨ ਸਕਦੀ ਐ ਉਹ ਤਾਂ ਨਹੀਂ ਸਰਕਾਰ ਮੁਸ਼ਕਲ ਬਾਹਰ ਆਉਣਾ ਬਹੁਤ ਵੱਡੀ ਮੰਗ ਹੈ ਮੇਰੇ ਕਹਿਣ ਦਾ ਮਤਲਬ ਫਿਰ ਤਾਂ ਸਮਝ ਲੋ ਇਨਕਲਾਬ ਆ ਗਿਆ ਜੇ ਸੈਂਟਰ ਸਰਕਾਰ W.U ਤੋਂ ਬਾਹਰ ਆ ਜਾਂਦੀ ਹੈ ਫਿਰ ਤਾਂ ਭਾਰਤ ਦੇ ਵਿੱਚ ਇੱਕ ਵੱਡੀ ਤਬਦੀਲੀ ਆ ਗਈ ਇਹ ਮੰਗ ਬਹੁਤ ਵੱਡੀ ਹੈ ਸਰਕਾਰ ਆਪੀ ਜਾਨ ਦੇ ਸਕਦੀ ਹੈ ਮੇਰਾ ਖਿਆਲ ਉਹ ਤਾਂ ਬਾਹਰ ਨਹੀਂ ਆ ਸਕਦੀ ਜਿਸੁਕ ਮੇਰਾ ਵਿਚਾਰ ਹੈ ਤਹ ਪ੍ਰਧਾਨ ਜੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਕਿਸਾਨ ਕਹਿੰਦੇ ਨੇ ਕਿ ਉਹ ਪੈਦਲ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ ਉਹ ਕਿਸਾਨ ਕਹਿੰਦੇ ਨੇ ਵੀ ਅਸੀਂ ਹਥਿਆਰ ਵੀ ਨਹੀਂ ਕੋਈ ਡੰਡੇ ਵੀ ਨਹੀਂ ਲੈ ਕੇ ਆਉਂਦੇ ਅਸੀਂ ਝੰਡੇ ਵੀ ਹੱਥਾਂ 'ਚ ਫੜ ਕੇ ਲੈ ਜਾਵਾਂਗੇ ਉਹ ਦੋਨੇ ਸਰਕਾਰਾਂ ਕਿਸਾਨ ਵਿਰੋਧੀ ਨੇ ਚਾਹੇ ਹਰਿਆਣੀ ਸਟੇਟ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ ਇਹ ਤਾਂ ਚੁੱਪ ਕਰੇ ਬੈਠੇ ਸੀ ਪਹਿਲਾਂ ਪਹਿਲਾਂ ਜਦੋਂ ਹਿੰਦ ਸਰਕਾਰ ਬਾਈ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਇਹ ਚੁੱਪ ਬੈਠੇ ਸੀ ਸਟੇਟ ਸਰਕਾਰ ਨੇ ਬਿਆਨ ਦਿੱਤਾ ਸੀ 5 ਫੁੱਟ ਰਸਤਾ ਖੋਲਦਿਆਂ ਜੀ ਕੇਂਦਰ ਦੇ ਮੰਤਰੀਆਂ ਨੇ ਬਿਆਨ ਦਿੱਤਾ ਜੀ ਤੇ ਉਹ ਦੋ ਕੰਦਾ ਕੜਤੀਆਂ ਕੇਂਦਰ ਨੇ ਤੇ ਸੈਂਟਰ ਸਰਕਾਰ ਨੇ ਠੁੱਕ ਕੇ ਚਟਿਆ ਪੱਕਾ ਕਿਉਂਕਿ ਉਹਨਾਂ ਨੇ ਪੈਦਲ ਤੁਰ ਕੇ ਆ ਜੋ ਉਹ ਤਾਂ ਬੈਠੇ ਦੀ ਰਾਮਦਾਈ ਨਾਲ ਉਹਦਾ ਕੰਮ ਚੱਲੀ ਜਾਂਦਾ ਤੀਗਾ ਕੋਈ ਨਾ ਕੋਈ ਪ੍ਰੋਗਰਾਮ ਕਰਨ ਦੀ ਕਦੇ ਪੰਜਾਬ ਚ ਕਰ ਇੱਕ ਤਰ੍ਹਾਂ ਉਹਨੂੰ ਕਹਿ ਕੇ ਫਿਰ ਮੁੱਕਰਨਾ ਐਦੂੰ ਮਾੜੀ ਸਰਕਾਰ ਕਿਹੜੀ ਹੋਊਗੀ ਉਹ ਸੈਂਟਰ ਦੀ ਹੋਵੇ ਉਹ ਹਰਿਆਣੇ ਦੀ ਸਰਕਾਰ ਹੋਵੇ ਵੀ ਕਹੀ ਗੱਲ ਵੀ ਪੰਜ ਫੁੱਟ ਰਸਤਾ ਸੀ ਖੋਲ ਖੋਲ ਵੀ ਦਿੱਤਾ ਤੀਗਾ ਤੇ ਫਿਰ ਇਹ ਵੀ ਕਹਿੰਦਾ ਦੀ ਤੁਸੀਂ ਪੈਦਲ ਆ ਜੋ ਤੇ ਫਿਰ ਵੀ ਕਿਉਂ ਮੇਰਾ ਕਹਿਲਾ ਸਰਕਾਰ ਤੇ ਹਰਿਆਣਾ ਸਰਕਾਰ ਨੇ ਤੇ ਕਿਹਾ 5 ਫੁੱਟ ਰਸਤਾ ਖੋਲਾਂਗੇ ਸੈਂਟਰ ਸਰਕਾਰ ਨੇ ਕਿਹਾ ਵੀ ਤੁਸੀਂ ਮਤਲਬ ਬਿਨਾ ਟਰਾਲੀਆਂ ਤੋਂ ਬਿਨਾ ਹਿਆਰਾਂ ਤੋਂ ਝੰਡੇ ਲੈ ਕੇ ਆਵਜ਼ਾ ਦਿਓ ਫਿਰ ਸਰਕਾਰ ਮੁੱਕਰੀ ਮਤਲਬ ਫਿਰ ਦੁਬਾਰੇ ਕਹਿਣਾ ਵੀ ਠੁੱਕ ਕੇ ਚਟਿਆ ਨੇ ਸਰਕਾਰ ਨੇ ਇਹ ਕਿਸਾਨ ਬੁਰਧੀ ਸਰਕਾਰਾਂ ਨੇ ਤੇ ਸੈਂਟਰ ਦੀ ਹੋਵੇ ਚਾਹੀਏ ਹਰਿਆਣਾ ਦੀ ਸਰਕਾਰ ਹੋਵੇ ਹਾਂ ਜਦੋਂ ਦੋਨੋਂ ਲੜਨਾ ਚਾਹੀਦਾ ਹੈ ਉਦੋਂ ਸਾਨੂੰ ਖਾਸੀ ਸੋਚ ਵਿਚਾਰ ਕਰਨੀ ਚਾਹੀਦੀ ਹੈ ਦੂਜੇ ਸਾਥੀਆਂ ਨਾਲ ਰਾਇ ਕਰਨੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ ਹਜੇ ਵੀ ਦੋਨਾਂ ਦੀ ਉੱਥੇ ਕੋਈ ਰਾਏ ਨਹੀਂ ਹੈਗੀ ਇੱਕ ਮਰਨwarte ਤੇ ਬੈਠਾ ਇੱਕ ਜਤਾ ਤੋਰਦਾ ਹੈਗਾ ਰਹਿ ਨਾਲ ਕੰਮ ਨਹੀਂ ਚੱਲ ਰਿਹਾ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਕਿ ਜਿ세 ਬੰਦਿਆਂ ਸਾਥ ਦੇਣਗੇ ਮਰਨ ਤੋਂ ਕੀ ਸਾਥ ਹੋਊਗਾ ਮਰਨ ਤੋਂ ਬਾਅਦ ਉਹ ਬੰਦਾ ਭੋਗ ਤੇ ਜਾ ਸਕਦਾ ਘਰੇ ਬੈਠਣ ਜਾ ਸਕਦਾ ਉਹ ਕੀ ਸਾਥ ਹੋ ਗਿਆ ਉਹ ਤੋਂ ਪਹਿਲਾਂ ਡੱਲੇਵਾਲ ਸੋਚੇ ਇਹਨੂੰ ਮਤਲਬ ਵਾਪਸ ਲਵੋ ਵੀ ਦੋਲੂ ਨੂੰ ਆ ਕੇ ਸਾਡੀ ਮੀਟਿੰਗ ਸੱਦੇ ਅਸੀਂ ਜਾਵਾਂਗੇ ਫਿਰ ਜੇ ਅਸੀਂ ਜਾ ਕੇ ਬਹਾਇਆ ਉਹ ਡੱਲੇਲਾ ਸਾਡੀਆਂ ਸਾਡੇ ਵਾਲੇ ਗਰੁੱਪ ਨੇ ਫਿਰ ਅਸੀਂ ਮਾਗਰ ਹੜਦਿਆਂ ਇਹ ਸਾਡੀ ਮਾੜੀ ਗੱਲ ਹੈ ਬੇਰ ਜਿਹੜਾ ਡੱਲੇਆ ਆਪਦੀ ਰਾਇ ਨਾਲ ਬੈਠਾ ਆਪਦੇ ਸਾਹਮਣੇ ਅੰਦੋਲਨ ਲੜਦਾਗਾ ਆਪਦੇ ਨਾਲ ਕਰਦਾ ਹੁਣ ਚਿੱਠੀ ਕੱਢੀ ਐ ੱਲੇ ਭਨੇਰ ਦੇ ਸੈਨ ਨੇ ਡੱਲੇ ਆ ਤੇ ਮੁੰਡੇ ਸਾਰੇ ਇੰਟਰਵਿਊ ਹਾ ਦਿੰਨਾ ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ ਬਿਲਕੁਲ ਨਹੀਂ ਸੱਦ ਕੇ ਰਾਜੀ ਉਹਨਾਂ ਦਾ ਅੱਜ ਕੇ ਲੀਡਰ ਦਾ ਤੜਕੇ ਬਿਆਨ ਦੇ ਦੇ ਤਾ ਚਿੱਠੀ ਕੱਢਣੀ ਕਿ ਲੋੜ ਆਪਦੇ ਆਪ ਆ ਜਾਣ ਐ ਆਪਦੇ ਆਪ ਆਪਦੇ ਆਪ ਲੋਕ ਤਾਂ ਭਗ ਜਾਂਦੇ ਨੇ ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ ਉਹ ਤਾਂ ਘਟੋ ਘਟ ਕੋਈ ਸਹਿਮਤੀ ਪਾਲ ਦਿੰਦੇ ਨੇ ਵੀ ਕੋਈ ਗੱਲ ਕੀ ਬਣਦੀ ਹੈ